ਗੁਰਮੁਖ ਪਿਆਰਿਓ, ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ, ਆਪ ਜੀ ਨੂੰ ਸ਼ਾਇਦ ਪਤਾ ਹੋਵੇ ਕਿ ਮਹਾਂਪੁਰਖ ਪਹਿਲਾਂ ਫੌਜ ਦੇ ਵਿੱਚ ਨੌਕਰੀ ਕਰਦੇ ਸੀ, ਪਰ ਉਹਨਾਂ ਨੇ ਫੌਜ ਦੀ ਨੌਕਰੀ ਛੱਡੀ ਕਿਉਂ, ਕੀ ਇਹੋ ਜਿਹੀ ਘਟਨਾ ਹੋਈ, ਆਓ ਆਪਾਂ ਜਾਣਦੇ ਹਾਂ। ਦੇਖੋ ਸਾਧ ਸੰਗਤ ਜੀ, ਪੈਸਾ ਕਮਾਉਣ ਵਾਸਤੇ ਹਰ ਬੰਦਾ ਨੌਕਰੀ ਕਰਦਾ, ਕਿਰਤ ਕਰਨੀ ਚਾਹੀਦੀ ਹੈ, ਇਹ ਗੁਰੂ ਨਾਨਕ ਸਾਹਿਬ ਜੀ ਨੇ ਵੀ ਸਾਨੂੰ ਕਿਹਾ। ਹੁਣ ਬਾਬਾ ਜੀ ਜਦੋਂ ਫੌਜ ਦੀ ਨੌਕਰੀ ਕਰਦੇ ਸੀ, ਨੌਕਰੀ ਦੇ ਨਾਲ ਨਾਲ ਉਹਨਾਂ ਦਾ ਇਹ ਨੇਮ ਸੀ ਕਿ ਅੰਮ੍ਰਿਤ ਵੇਲੇ ਉੱਠਣਾ, 2 ਵਜੇ ਇਸ਼ਨਾਨ ਕਰਨਾ ਤੇ ਮੂਲ ਮੰਤਰ ਦਾ ਜਾਪ ਕਰਦੇ ਹੁੰਦੇ ਸੀ ਮਹਾਂਪੁਰਖ, ਕਿਉਂਕਿ ਗਿਆਨ ਦੀ ਕਮਾਈ ਲਈ, ਨਾਮ ਦੀ ਕਮਾਈ ਲਈ ਵੱਖਰੇ ਯਤਨ ਕਰਨੇ ਪੈਂਦੇ ਆ। ਨੌਕਰੀ 'ਤੇ ਤਾਂ ਸਾਰੇ ਹੀ ਜਾਂਦੇ ਆ ਧਰਮ ਕਮਾਉਣ ਲਈ, ਪਰ ਕੋਈ ਕੋਈ ਯਤਨ ਕਰਦਾ। ਪੈਸਾ ਕਮਾਉਣ ਲਈ ਤਾਂ ਸਾਰੇ ਹੀ ਭੱਜੇ ਫਿਰਦੇ ਆ। ਨਾਮ ਜਪਣਾ ਇਹ ਕਿਸੇ ਵਿਰਲੇ ਮਹਾਂਪੁਰਖਾਂ ਦੇ ਹਿੱਸੇ ਆਇਆ। ਤਾਂ ਬਾਬਾ ਅਤਰ ਸਿੰਘ ਜੀ ਅੰਮ੍ਰਿਤ ਵੇਲੇ 2 ਵਜੇ ਉੱਠਦੇ, ਇਸ਼ਨਾਨ ਕਰਦੇ, ਮੂਲ ਮੰਤਰ ਦਾ ਜਾਪ ਜਦੋਂ ਕਰਨਾ, ਹੋਣੀ ਕਰਤਾਰ ਦੀ ਇੱਕ ਵਾਰੀ ਐਸਾ ਮਨ ਜੁੜਿਆ, ਪਤਾ ਹੀ ਨਹੀਂ ਲੱਗਿਆ ਕਿ ਕਦੋਂ ਦੁਪਹਿਰ ਹੋ ਗਈ। ਦੇਖੋ, ਆਪਾਂ ਕਈ ਵਾਰੀ ਪਾਠ ਕਰਨ ਲੱਗਦੇ ਹਾਂ, ਵਾਰ-ਵਾਰ ਘੜੀ ਵੇਖਦੇ ਹਾਂ ਵੀ ਕਿੰਨਾ ਸਮਾਂ ਹੋ ਗਿਆ, ਪਰ ਉਹਨਾਂ ਦਾ ਜੀਵਨ ਇਹੋ ਜਿਹਾ ਸੀ, ਉਹਨਾਂ ਨੇ ਜਦੋਂ ਮੂਲ ਮੰਤਰ ਦਾ ਜਾਪ ਕੀਤਾ, ਇਤਨਾ ਰਸ ਆਇਆ, ਇੰਨਾ ਮਨ ਜੁੜ ਗਿਆ, ਪਤਾ ਹੀ ਨਹੀਂ ਲੱਗਿਆ ਦੁਪਹਿਰ ਕਦੋਂ ਹੋ ਗਈ, ਸਮਾਧੀ ਦੀ ਤਰ੍ਹਾਂ ਹੋ ਗਿਆ। ਹੁਣ ਨੌਕਰੀ ਸੀ ਫੌਜ ਦੀ, ਹੁਣ ਨੌਕਰੀ 'ਤੇ ਵੀ ਜਾਣਾ ਜ਼ਰੂਰੀ ਸੀ, ਕਿਉਂਕਿ ਸਵੇਰ ਦੀ ਜਿਹੜੀ ਪਰੇਡ ਹੁੰਦੀ ਆ ਫੌਜੀਆਂ ਦੀ, ਉਹਦੇ ਵਿੱਚ ਬਾਬਾ ਜੀ ਸ਼ਾਮਲ ਨਾ ਹੋ ਸਕੇ। ਸੋਚਿਆ ਕਿ ਅੱਜ ਜ਼ਰੂਰ ਹੀ ਨੌਕਰੀ ਤੋਂ ਜਵਾਬ ਮਿਲ ਜੂਗਾ ਜਾਂ ਕੋਈ ਸਖਤ ਸਜ਼ਾ ਮਿਲੂਗੀ, ਜਿਵੇਂ ਫੌਜੀਆਂ ਨੂੰ ਜਦੋਂ ਡਿਊਟੀ ਤੋਂ ਕੋਈ ਊਣਤਾਈ ਕਰੇ ਤੇ ਮਿਲਦੀ ਹੁੰਦੀ ਸੀ। ਪਰ ਜਦੋਂ ਹਾਜ਼ਰੀ ਦੇ ਰਜਿਸਟਰ ਵਿੱਚ ਆਪਣੇ ਦਸਤਖਤ ਦੇਖੇ ਆ, ਸਮਝ ਗਏ ਕਲਾ ਵਰਤ ਗਈ। ਕਲਗੀਆਂ ਵਾਲੇ ਪਿਤਾ ਜੀ ਨੇ ਤਾਂ ਆਪ ਉਹਨਾਂ ਦੀ ਜਗ੍ਹਾ ਆ ਕੇ ਉਹਨਾਂ ਦੀ ਪੈਜ ਰੱਖੀ, ਏਡੀ ਵੱਡੀ ਕਰਾਮਾਤ ਵਾਪਰੀ। ਸਤਿਗੁਰ ਢਾਕ ਲਿਆ ਮੋਹਿ ਪਾਪੀ ਪੜਦਾ। ਮਹਾਂਪੁਰਖਾਂ ਦੇ ਮਨ ਵਿੱਚ ਇਹ ਫੁਰਨ ਆਇਆ। ਉਹ ਦਿਨ ਤੋਂ ਬਾਅਦ ਇੰਨਾ ਵਿਰਾਗ ਆ ਗਿਆ ਵੀ ਜਿਹੜੇ ਗੁਰੂ ਨੇ ਮੇਰੀ ਇੰਨੀ ਲਾਜ ਰੱਖੀ, ਇੰਨੀ ਪੈਜ ਰੱਖੀ, ਹੁਣ ਮੈਂ ਇਹ ਦੁਨਿਆਵੀ ਨੌਕਰੀ ਨਹੀਂ ਕਰਨੀ ਸਰਕਾਰ ਦੀ, ਸੱਚੀ ਸਰਕਾਰ ਦੀ ਨੌਕਰੀ ਕਰਨੀ ਆ, ਉਹਨਾਂ ਦੀ ਹੀ ਨੌਕਰੀ ਕਰਨੀ ਆ ਕਲਗੀਧਰ ਜੀ ਦੀ। ਫੇਰ ਕੀ ਸੀ, ਨੌਕਰੀ ਛੱਡ ਕੇ ਬਾਬਾ ਜੀ ਨੇ ਹਰ ਪ੍ਰਕਾਰ ਦੇ ਜਿਹੜੇ ਆਹ ਦੁਨਿਆਵੀ ਚੀਜ਼ਾਂ ਹੁੰਦੀਆਂ ਨੇ, ਇਹਨਾਂ ਤੋਂ ਆਜ਼ਾਦ ਹੋ ਕੇ ਉੱਥੇ ਹੀ ਗੋਦਾਵਰੀ ਦੇ ਕੰਢੇ ਇਕਾਂਤ ਦੇ ਵਿੱਚ ਬੰਦਗੀ ਕੀਤੀ। ਮੂਲ ਮੰਤਰ ਦਾ ਇੰਨਾ ਅਭਿਆਸ ਕੀਤਾ, 4-4 5-5 ਦਿਨ। ਸਾਧ ਸੰਗਤ ਜੀ, ਤੁਸੀਂ ਯਕੀਨ ਨਹੀਂ ਕਰੋਗੇ, ਕਿਉਂਕਿ ਆਪਾਂ ਇੰਨੀ ਬੰਦਗੀ ਨਹੀਂ ਕਰਦੇ। ਕਈ ਵਾਰੀ ਆਪਾਂ ਨੂੰ ਹੁੰਦਾ ਵੀ ਨਹੀਂ ਕੋਈ ਕਰ ਨਹੀਂ ਸਕਦਾ, ਨਹੀਂ ਭਾਈ।
ਨਾਮ ਦੀ ਕਮਾਈ ਵਾਲੇ ਸਾਧੂ ਵੀ ਹੈਗੇ ਆ, ਪਾਪੀ ਵੀ ਹੈਗੇ ਆ, ਸੰਤ ਵੀ ਹੈਗੇ ਆ। 4-4 5-5 ਦਿਨ ਇਕਾਂਤ ਦੇ ਵਿੱਚ ਸਮਾਧੀ ਵਿੱਚ ਲੀਨ ਰਹਿਣਾ ਤੇ ਨਦੀ ਦੇ ਕਿਨਾਰੇ ਇਕਾਂਤ ਵਿੱਚ ਬੈਠ ਕੇ 1.25 ਲੱਖ ਪਾਠ ਜਪਜੀ ਸਾਹਿਬ ਦੇ ਬਾਬਾ ਜੀ ਕਰਦੇ ਰਹਿੰਦੇ। ਸਾਧ ਸੰਗਤ ਜੀ, 1.25 ਲੱਖ ਪਾਠ, ਇਹ ਇੱਕ ਵਾਰ ਨਹੀਂ, ਦੋ ਵਾਰੀ ਕੀਤੇ ਆ ਮਹਾਂਪੁਰਖਾਂ ਨੇ। ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਤੱਖ ਦਰਸ਼ਨਾਂ ਦੀ ਪ੍ਰਾਪਤੀ ਵੀ ਹੋਈ। ਇੱਦਾਂ ਹੀ ਭਗਤ ਰਾਮਾਨੰਦ ਜੀ ਹੋਏ, ਉਹਨਾਂ ਦਾ ਵੀ ਨੇਮ ਇਹੀ ਸੀ ਸਾਧ ਸੰਗਤ ਜੀ, ਅੰਮ੍ਰਿਤ ਵੇਲੇ ਉੱਠਣਾ, ਗੰਗਾ 'ਤੇ ਇਸ਼ਨਾਨ ਕਰਨਾ, ਇਕਾਂਤ ਵਿੱਚ ਪਰਮੇਸ਼ਰ ਦੇ ਚਰਨਾਂ ਵਿੱਚ ਜੁੜਨਾ। ਹੁਣ ਸਾਈਂ ਮੀਆਂ ਮੀਰ ਜੀ ਦਾ ਤੁਸੀਂ ਜੀਵਨ ਪੜ੍ਹ ਲਓ, ਉਹ ਮੁਸਲਮਾਨ ਫਕੀਰ ਸਨ, ਇਕਾਂਤ ਦੇ ਵਿੱਚ ਉਹ ਅੱਲਾ ਦਾ ਸਿਮਰਨ ਕਰਦੇ ਹੁੰਦੇ ਸੀ। ਕਈ ਵਾਰੀ ਕਿਸੇ ਨੇ ਦਰਵਾਜ਼ਾ ਖੜਕਾ ਦੇਣਾ, ਉਹਨੂੰ ਕੁੰਡੀ ਖੋਲ੍ਹ ਕੇ ਸਾਈਂ ਮੀਆਂ ਮੀਰ ਜੀ ਨੇ ਕਹਿਣਾ, ਭਲੇ ਲੋਕਾ, ਤੂੰ ਮੇਰਾ ਦਰਵਾਜ਼ਾ ਖੜਕਾ ਰਿਹਾ ਤੇ ਮੈਂ ਵੀ ਕਿਸੇ ਦਾ ਅੱਗੇ ਦਰਵਾਜ਼ਾ ਹੀ ਖੜਕਾ ਰਿਹਾ, ਥੋੜ੍ਹਾ ਰੁਕ ਕੇ ਆਈਂ, ਕਿਰਪਾ ਕਰੀਂ। ਇੱਦਾਂ ਹੀ ਗੁਰੂ ਸਾਹਿਬ ਦੀ ਕਿਰਪਾ ਨਾਲ ਭਗਤਾਂ ਮਹਾਂਪੁਰਖਾਂ ਦੇ ਬੜੇ ਜ਼ਿਕਰ ਆਉਂਦੇ ਆ, ਜਿਨ੍ਹਾਂ ਨੂੰ ਭਾਈ ਪ੍ਰਾਪਤੀਆਂ ਹੋਈਆਂ, ਜਿਨ੍ਹਾਂ ਨੇ ਭਾਈ ਆਪਣੀ ਜ਼ਿੰਦਗੀ ਨਾਮ ਦੇ ਲੇਖੇ ਲਾ ਦਿੱਤੀ ਹੈ। ਇਸੇ ਕਰਕੇ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਕਿਹਾ ਕਰਦੇ ਸੀ, ਭਾਈ ਜੇ ਤੁਸੀਂ ਚਾਹੁੰਦੇ ਹੋ ਪ੍ਰਾਪਤੀ ਹੋਵੇ ਤੁਹਾਨੂੰ, ਸਮੇਂ 'ਚੋਂ ਸਮਾਂ ਕੱਢਿਆ ਕਰੋ, ਕਿਉਂਕਿ ਵਿਹਲਾ ਮਨ ਸ਼ੈਤਾਨ ਦਾ ਘਰ ਆ। ਥੋੜ੍ਹੇ ਜਿਹੇ ਸਮੇਂ 'ਚੋਂ ਸਮਾਂ ਕੱਢੋ, ਇਕਾਂਤ ਵਿੱਚ ਜੁੜਿਆ ਕਰੋ। ਇੱਕ ਗੱਲ ਯਾਦ ਰੱਖਿਓ, ਜਿਹੜੇ ਇਕਾਂਤ ਵਿੱਚ ਕੁਝ ਸਮਾਂ ਰੋਜ਼ ਨੇਮ ਨਾਲ ਗੁਰੂ ਦੇ ਲੇਖੇ ਲਾਉਂਦੇ ਆ, ਉਹਨਾਂ ਦੀ ਇਹ ਫਿਰ ਖੁਰਾਕ ਬਣ ਜਾਂਦੀ ਆ। ਹੁਣ ਜਿਹੜੀ ਚੀਜ਼ ਦੀ ਖੁਰਾਕ ਹੁੰਦੀ ਆ, ਉਹਦੀ ਭੁੱਖ ਵੀ ਲੱਗਦੀ ਆ ਨਾ ਫਿਰ ਸਾਧ ਸੰਗਤ ਜੀ। ਉਹ ਖੁਰਾਕ ਹੀ ਬਣ ਗਈ ਜਦੋਂ ਭੁੱਖ ਲੱਗਣ ਲੱਗ ਗਈ, ਐਵੇਂ ਫਿਰ ਇਕਾਂਤ ਜਿਹੜੀ ਆ ਉਹ ਚੰਗੀ ਲੱਗਣ ਲੱਗ ਜਾਂਦੀ ਆ। ਬਾਬਾ ਨੰਦ ਸਿੰਘ ਜੀ ਦਾ ਇਤਿਹਾਸ ਪੜ੍ਹ ਲਓ ਤੁਸੀਂ, ਉਹਨਾਂ ਨੇ 1000 ਤੋਂ ਵੀ ਵੱਧ ਇਹੋ ਜਿਹੀਆਂ ਜਗ੍ਹਾ 'ਤੇ ਰਹਿਣਾ ਪਸੰਦ ਕੀਤਾ ਜਿੱਥੇ ਸ਼ੋਰ ਸ਼ਰਾਬਾ, ਰੌਲਾ ਰੱਪਾ ਨਾ ਹੋਵੇ। ਉਹਨਾਂ ਨੇ ਵੀ ਭਾਈ ਉਹ ਜਗ੍ਹਾ ਪਸੰਦ ਕਰਨੀ। ਇਸੇ ਕਰਕੇ ਜਿੱਥੇ ਅੱਜ ਕੱਲ੍ਹ ਨਾਨਕਸਰ ਹੈ, ਇਹ ਵੀ ਜਗ੍ਹਾ ਪਹਿਲਾਂ ਬਹੁਤ ਵੀਰਾਨ ਸੀ, ਜੰਗਲ ਸੀ, ਚਾਰੇ ਪਾਸੇ ਸੱਪਾਂ ਦੀਆਂ ਖੁੱਡਾਂ, ਕੰਡਿਆਂ ਨਾਲ ਭਰੀ ਜ਼ਮੀਨ। ਇੱਥੇ ਕੁਝ ਰੂਹਾਂ ਦਾ ਵੀ ਵਾਸਾ ਸੀ, ਜਿਹੜੀਆਂ ਬਦ ਰੂਹਾਂ ਹੁੰਦੀਆਂ ਨੇ। ਲੋਕ ਡਰਦੇ ਸੀ, ਇੱਥੇ ਨੇੜੇ ਨਹੀਂ ਸੀ ਆਉਂਦੇ ਹੁੰਦੇ। ਫਿਰ ਬਾਬਾ ਜੀ ਨੇ ਇੱਥੇ ਡੇਰਾ ਲਾ ਲਿਆ ਸੀ ਕਿ ਸਾਨੂੰ ਇੱਥੇ ਇਕਾਂਤ ਮਿਲੇਗੀ, ਆਵਾਜਾਈ ਹੈ ਨਹੀਂ ਸੀ। ਪਰ ਇੱਕ ਗੱਲ ਯਾਦ ਰੱਖਿਓ, ਬਾਬਾ ਜੀ ਕਹਿੰਦੇ ਹੁੰਦੇ ਸੀ ਜਿੱਥੇ ਗੁੜ ਪਿਆ ਹੋਵੇ ਮੱਖੀਆਂ ਉੱਥੇ ਪਹੁੰਚ ਹੀ ਜਾਂਦੀਆਂ।
ਜਿੱਥੇ ਚਸ਼ਮਾ ਫੁੱਟ ਰਿਹਾ ਹੋਵੇ, ਜਿਨ੍ਹਾਂ ਨੂੰ ਪਿਆਸ ਲੱਗੀ ਹੁੰਦੀ ਆ, ਪਿਆਸ ਬੁਝਾਉਣ ਖਾਤਰ ਜੀਵ ਉੱਥੇ ਆ ਹੀ ਜਾਂਦੇ ਆ। ਠੀਕ ਇਸੇ ਤਰ੍ਹਾਂ ਜਿੱਥੇ ਵੀ ਕਿਧਰੇ ਪੂਰਨ ਮਹਾਂਪੁਰਖ ਹੋਣ, ਬ੍ਰਹਮ ਗਿਆਨੀ, ਦੁਖੀ ਜਿਹੜੇ ਲੋਕ ਆ ਉੱਥੇ ਪਹੁੰਚ ਹੀ ਜਾਂਦੇ ਆ। ਇਸੇ ਕਰਕੇ ਭਾਈ ਜਿੰਨੇ ਵੀ ਮਹਾਂਪੁਰਖ ਪੀਰ ਪੈਗੰਬਰ ਹੋਏ ਆ, ਉਹ ਇਕਾਂਤ ਵਸ ਹੋ ਕੇ ਬੰਦਗੀ ਕਰਦੇ ਆ। ਕੁਝ ਸਮੇਂ ਬਾਅਦ ਜਦੋਂ ਬੰਦਗੀ ਕਰ ਲੈਂਦੇ ਆ, ਉਹਨਾਂ ਦੀ ਜਿਹੜੀ ਖੁਸ਼ਬੂ ਆ ਦੁਨੀਆ ਨੂੰ ਆਪਦੇ ਵੱਲ, ਲੋਕਾਂ ਨੂੰ, ਦੁਨੀਆ ਦੇ ਲੋਕਾਂ ਨੂੰ ਆਪਦੇ ਵੱਲ ਖਿੱਚ ਕੇ ਲੈ ਜਾਂਦੀ ਆ। ਇਹ ਗੱਲ ਸੱਚ ਆ। ਇੱਕ ਗੱਲ ਤੁਸੀਂ ਮੇਰੀ ਯਾਦ ਰੱਖਿਓ, ਮਹਾਂਪੁਰਖ ਕਹਿੰਦੇ ਹੁੰਦੇ ਸੀ ਜਿਹੜਾ ਸੱਚਾ ਸਾਧੂ ਹੋਊਗਾ ਉਹ ਮਿੱਟੀ ਦੇ ਢੇਰ 'ਤੇ ਵੀ ਚੌਂਕੜੀ ਮਾਰ ਲੂਗਾ। ਜੇ ਮਿੱਟੀ ਦੇ ਢੇਰ 'ਤੇ ਵੀ ਚੌਂਕੜੀ ਮਾਰ ਲੂਗਾ, ਕੀ ਹੋਊਗਾ ਪਤਾ? ਉੱਥੇ ਵੀ ਅਸਥਾਨ ਬਣ ਜੂਗਾ, ਡੇਰਾ ਬਣ ਜੂਗਾ। ਜਿੱਥੇ ਕਮਾਈ ਹੋਵੇ, ਸੱਚਾਈ ਹੋਵੇ, ਉੱਥੇ ਛੋਟੀ ਜਿਹੀ ਗੱਲ ਆ, ਮਾਮੂਲੀ ਜਿਹੀ ਗੱਲ ਆ। ਜੰਗਲ ਵਿੱਚ ਮੰਗਲ ਲਾ ਦਿੰਦੇ ਆ ਸਾਧੂ ਜਨ। ਭਰਿਆ ਮੇਲਾ ਛੱਡਣਾ ਕੋਈ ਸੌਖਾ ਨਹੀਂ, ਪਰ ਇੱਕ ਪੂਰਨ ਮਹਾਂਪੁਰਖ ਲਈ, ਸਤਪੁਰਸ਼ ਲਈ ਇਕਾਂਤ ਸਭ ਤੋਂ ਵੱਡੀ ਖੁਰਾਕ ਆ। ਵੀ ਸਮੇਂ ਚੋਂ ਸਮਾਂ ਕੱਢ ਕੇ ਆਪਦੇ ਆਪ ਨਾਲ ਬੈਠਣਾ, ਮੂਲ ਮੰਤਰ ਦਾ ਜਾਪ ਕਰਨਾ। ਇਹ ਮੂਲ ਮੰਤਰ ਦਾ ਜਾਪ ਜਦੋਂ ਤੁਸੀਂ ਕਰੋਗੇ, ਇਤਨਾ ਰਸ ਆ ਜਾਏਗਾ, ਰਸ ਰੂਪੀ ਰੱਬ ਦੇ ਦਰਸ਼ਨ ਮੂਲ ਮੰਤਰ ਜਪ ਕੇ ਹੀ ਹੋ ਜਾਂਦੇ ਆ। ਇੱਦਾਂ ਹੀ ਭਾਈ ਇਕਾਂਤ ਦੀ ਭਾਲ ਵਿੱਚ ਸਾਧੂ ਸੰਤ ਨਿਕਲ ਜਾਂਦੇ ਆ। ਤਾਂ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ, ਉਹਨਾਂ ਨੇ ਭਾਈ ਇੰਨੀ ਨਾਮ ਦੀ ਕਮਾਈ ਕੀਤੀ ਆ। ਦੇਖੋ ਪਤਾ ਲੱਗ ਗਿਆ ਕਿ ਸੱਚੀ ਸਰਕਾਰ ਦੀ ਨੌਕਰੀ ਕਰਨੀ ਆ, ਹੋਰ ਜਿਹੜੇ ਕੰਮ ਆ ਮੇਰੇ ਕੰਮ ਨਹੀਂ ਆਉਣੇ, ਬੰਦਗੀ ਨੇ ਹੀ, ਨਾਮ ਨੇ ਹੀ ਕੰਮ ਆਉਣਾ। ਇਤਨਾ ਨਾਮ ਜਪਿਆ, ਇੱਕ ਇੱਕ ਨਹੀਂ, ਦੋ ਦੋ ਨਹੀਂ, ਤਿੰਨ ਤਿੰਨ ਨਹੀਂ, ਚਾਰ ਚਾਰ ਘੰਟੇ ਸਮਾਧੀ ਵਿੱਚ ਰਹਿੰਦੇ ਸੀ ਸਾਧ ਸੰਗਤ ਜੀ। ਫਿਰ ਅਭਿਆਸ ਜਦੋਂ ਵੱਧ ਗਿਆ, 4-5 ਘੰਟੇ ਨਹੀਂ, 4-5 ਦਿਨ ਸਮਾਧੀ 'ਚ ਰਹਿਣ ਲੱਗ ਗਏ ਸੀ। ਇੱਥੋਂ ਤੱਕ ਅਵਸਥਾ ਹੋ ਗਈ, ਸਵਾ ਸਵਾ ਲੱਖ ਪਾਠ ਜਪਜੀ ਸਾਹਿਬ ਦੇ ਕਰਨੇ ਬੜੀ ਵੱਡੀ ਪ੍ਰਾਪਤੀ ਆ। ਤਾਂ ਅੱਜ ਵੀ ਜਿਹੜੀਆਂ ਸੰਗਤਾਂ ਮਹਾਂਪੁਰਖਾਂ ਬਾਰੇ ਜਾਣਦੀਆਂ ਹਨ, ਉਹਨਾਂ ਨੂੰ ਪਤਾ ਕਿ ਨਾਮ ਦੀ ਜਿਹੜੀ ਕਮਾਈ ਆ ਐਸੇ ਸਾਧੂਆਂ ਨੇ ਕੀਤੀ ਆ, ਐਵੇਂ ਨਹੀਂ ਦੁਨੀਆ ਇਹਨਾਂ ਅੱਗੇ ਝੁਕਦੀ ਜੀ। ਅਤੇ ਜਦੋਂ ਮਹਾਂਪੁਰਖਾਂ ਨੇ ਕਹਿਣਾ ਭਾਈ ਪੜ੍ਹੋ, ਭਗਤ ਬੇਣੀ ਜੀ ਦਾ ਜੀਵਨ ਪੜ੍ਹੋ, ਉਹਨਾਂ ਦੇ ਜੀਵਨ ਵਿੱਚ ਇਕਾਂਤ ਵਿੱਚ ਜੁੜਨ ਦਾ ਰੰਗ ਸੀ। ਕਹਿੰਦੇ ਹੁੰਦੇ ਸੀ ਨਾ, ਕੁਰਬਾਨੀ ਤਿੰਨਾਂ ਗੁਰਸਿੱਖਾਂ, ਭਾਈ ਗੁਰਦਾਸ ਜੀ ਦਾ ਬਚਨ ਆ, ਪਿਛਲ ਰਾਤੀ ਉੱਠ ਬਹੰਦੇ, ਕੁਰਬਾਨੀ ਤਿੰਨਾਂ ਗੁਰਸਿੱਖਾਂ, ਹੋਏ ਇੱਕ ਮਨ ਗੁਰੂ ਜਾਪ ਜਪੰਦੇ। ਗੁਰਮੁਖ ਬੇਣੀ ਭਗਤ ਕਰ, ਜਾਏ ਇਕਾਂਤ ਬਹਿ ਲਿਵ ਲਾਵੇ।
ਤੇ ਪੜ੍ਹੋ, ਜਦੋਂ ਭਗਤ ਬੇਣੀ ਜੀ ਦਾ ਜੀਵਨ, ਘਰ ਵਿੱਚ ਇੰਨੀ ਗਰੀਬੀ, ਇੱਕ ਦਿਨ ਕੋਈ ਚੰਗਾ ਕਰਮ ਕੀਤਾ ਅੱਗੇ ਆ ਗਿਆ, ਨਾਮ ਵਿੱਚ ਰਤੇ ਪੂਰਨ ਮਹਾਂਪੁਰਖਾਂ ਦੀ ਸੰਗਤ ਮਿਲ ਗਈ ਤੇ ਬੇਣੀ ਨੇ ਉਹਨਾਂ ਮਹਾਂਪੁਰਖਾਂ ਨੂੰ ਬੇਨਤੀ ਕੀਤੀ ਵੀ ਮੇਰੇ ਘਰ ਵਿੱਚ ਮਹਾਂਪੁਰਖੋ ਬਹੁਤ ਗਰੀਬੀ ਆ, ਮੈਨੂੰ ਕੋਈ ਰਸਤਾ ਦੇ ਦਿਓ। ਮਹਾਂਪੁਰਖ ਕਹਿੰਦੇ ਭਾਈ ਇਉਂ ਕਰਿਆ ਕਰ, ਇਕਾਂਤ ਵਿੱਚ ਬੈਠ ਕੇ ਪਰਮੇਸ਼ਰ ਦੀ ਭਗਤੀ ਕਰ ਲਿਆ ਕਰ, ਉਹ ਸਾਰਿਆਂ ਨੂੰ ਰਿਜ਼ਕ ਦਿੰਦਾ, ਤੇਰੇ ਤੇ ਵੀ ਮਿਹਰ ਕਰੂਗਾ। ਆਪੇ ਅੰਦਾਜ਼ਾ ਲਾ ਲਓ ਇਕਾਂਤ ਕਿੰਨੀ ਜ਼ਰੂਰੀ ਆ। ਇਕੱਲੇ ਬੈਠ ਕੇ ਆਪਦੇ ਨਾਲ ਬੈਠਣਾ, ਨਾਮ ਜਪਣਾ ਕਿੰਨਾ ਜ਼ਰੂਰੀ ਆ। ਮਹਾਂਪੁਰਖ ਇਹ ਵੀ ਤਾਂ ਕਹਿ ਸਕਦੇ ਸੀ ਕਿ ਭਗਤੀ ਕਰਿਆ ਕਰ, ਪਰ ਨਹੀਂ, ਉਹਨਾਂ ਨੇ ਕਿਹਾ ਇਕੱਲੇ ਇਕਾਂਤ ਵਿੱਚ ਬਹਿ ਕੇ ਭਗਤੀ ਕਰਨੀ ਹੈ, ਕਿਉਂਕਿ ਇਕਾਂਤ ਵਿੱਚ ਜੁੜਨਾ ਪਰਮੇਸ਼ਰ ਦੇ ਨੇੜੇ ਹੋਣ ਦਾ, ਉਹਦੀ ਪ੍ਰਾਪਤੀ ਦਾ ਸਾਧਨ ਹੈ। ਇਹ ਤਾਂ ਜੀ ਬਹੁਤ ਵੱਡਾ ਸਾਧਨ ਆ। ਤਾਂ ਭਗਤ ਬੇਣੀ ਜੀ ਨੇ ਮਹਾਂਪੁਰਖਾਂ ਦਾ ਬਚਨ ਉਦੋਂ ਮੰਨ ਲਿਆ, ਗੁਰੂ ਵੱਲ ਮੁਖ ਕਰਕੇ ਇਕਾਂਤ ਵਿੱਚ ਬੈਠ ਕੇ ਵਾਹਿਗੁਰੂ ਦੀ ਬੰਦਗੀ ਕੀਤੀ। ਇਕਾਂਤ ਵਿੱਚ ਜਦੋਂ ਜੁੜੇ ਆ, ਪਰਮੇਸ਼ਰ ਨੇ ਆਪ ਰਾਜੇ ਦਾ ਨੌਕਰ ਦਾ ਰੂਪ ਧਾਰ ਕੇ ਉਹਦੇ ਘਰ ਗੱਡਿਆਂ ਦੇ ਗੱਡੇ ਸਮਾਨ ਦੇ ਪਹੁੰਚਾਏ। ਇਕਾਂਤ ਵਿੱਚ ਜੁੜ ਬੈਠੇ ਭਗਤ ਬੇਣੀ ਜੀ ਨੂੰ ਦਰਸ਼ਨ ਵੀ ਦਿੱਤੇ, ਪ੍ਰਤੱਖ ਦਰਸ਼ਨ। ਉਹਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ, ਕਹਿਣ ਲੱਗੇ ਭਗਤ ਜੀ ਤੁਹਾਡੀ ਤਪੱਸਿਆ ਥਾਏਂ ਪਈ ਆ। ਤਾਂ ਇੱਥੋਂ ਹੀ ਭਾਈ ਮਹਾਂਪੁਰਖ ਕਹਿੰਦੇ ਸੀ ਇਸ਼ਾਰਾ ਲੈ ਲਿਆ ਕਰੋ, ਕਿੰਨਾ ਜ਼ਰੂਰੀ ਆ ਆਪਦੇ ਆਪ ਨਾਲ ਬੈਠਣਾ। ਜਿਹਦੇ ਨਾਲ ਆਪਾਂ ਬੈਠਦੇ ਹਾਂ, ਗੱਲਾਂ ਕਰਦੇ ਹਾਂ, ਸਾਨੂੰ ਉਹਦੀ ਸਮਝ ਆ ਜਾਂਦੀ ਆ। ਸਾਨੂੰ ਪਰ ਆਪਣੀ ਇਸ ਕਰਕੇ ਸਮਝ ਨਹੀਂ ਆਉਂਦੀ, ਕਿਉਂਕਿ ਕੋਈ ਵੀ ਬੰਦਾ ਦੂਜਿਆਂ ਨੂੰ ਤਾਂ ਜਾਣਦਾ, ਪਰ ਉਹ ਆਪਦੇ ਆਪ ਨੂੰ ਨਹੀਂ ਜਾਣਦਾ। ਇਹ ਤਾਂ ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਇਹ ਤਾਂ ਕੋਈ ਪਿਛਲੇ ਕਰਮ ਹੁੰਦੇ ਆ ਜਿਹੜੇ ਜਾਗ ਪੈਂਦੇ ਆ ਤੇ ਐਸੇ ਸਤਸੰਗੀ ਜਨਾਂ ਦਾ ਮੇਲ ਹੋ ਜਾਂਦਾ ਹੈ। ਤਾਂ ਇਹ ਮੂਲ ਮੰਤਰ ਦਾ ਜਾਪ ਜੇ ਆਪਾਂ ਇਕਾਂਤ ਵਿੱਚ ਕਰਦੇ ਹਾਂ, ਇਹਦਾ ਹੋਰ ਵੀ ਵੱਧ ਫਲ ਮਿਲਦਾ। ਇਹਨੂੰ ਅਰਥਾਂ ਦੇ ਸਹਿਤ ਜੇ ਆਪਾਂ ਕਰੀਏ ਫਿਰ ਵੀ ਆਪਾਂ ਨੂੰ ਸਮਝ ਆਉਂਦੀ ਆ ਤੇ ਆਪਣਾ ਸੁਭਾਅ ਇਤਨਾ ਕੋਮਲ ਹੋ ਜਾਂਦਾ ਹੈ ਸਾਧ ਸੰਗਤ ਜੀ, ਇਤਨਾ ਕੋਮਲ ਹੋ ਜਾਂਦਾ ਹੈ, ਇਤਨਾ ਨਿਰਵੈਰ ਹੋ ਜਾਂਦਾ ਹੈ, ਸੁਭਾਅ ਹੀ ਆਪਦੇ ਗੁਰੂ ਜੈਸਾ ਬਣ ਜਾਂਦਾ। ਮੂਲ ਮੰਤਰ ਵਿੱਚ ਇਹ ਸ਼ਕਤੀ ਆ। ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਆਪ ਮੂਲ ਮੰਤਰ ਦਾ ਅਭਿਆਸ ਕਰਦੇ ਸੀ। ਇਸ ਤੋਂ ਇਲਾਵਾ ਉਹਨਾਂ ਨੇ ਜਪਜੀ ਸਾਹਿਬ ਦੇ ਬਹੁਤ ਪਾਠ ਕੀਤੇ। ਜੇ ਕਿਸੇ ਨੇ ਆਖਣਾ ਬਾਬਾ ਜੀ ਕਿਰਪਾ ਕਰੋ, ਉਹਨਾਂ ਨੇ ਕਹਿਣਾ ਭਾਈ ਕਿਰਪਾ ਤਾਂ ਅਕਾਲ ਪੁਰਖ ਨੇ ਕਰਨੀ ਆ, ਤੁਸੀਂ ਸੱਚੇ ਸਤਿਗੁਰ ਦੀ ਬਾਣੀ ਪੜ੍ਹਨ ਲੱਗ ਜਾਓ, ਪਰ ਸ਼ਰਤ ਇਹ ਆ ਇੱਕ ਮਨ ਇੱਕ ਚਿੱਤ ਹੋ ਕੇ ਮੂਲ ਮੰਤਰ ਜਪੀ ਚੱਲੋ, ਆਪੇ ਹੀ ਤੁਹਾਡੇ 'ਤੇ ਰਹਿਮਤ ਹੋ ਜਾਣੀ ਆ, ਬਹੁਤ ਕਿਰਪਾ ਹੋ ਜਾਣੀ ਆ।
ਬਾਬਾ ਅਤਰ ਸਿੰਘ ਜੀ ਜਿਨ੍ਹਾਂ ਨੇ ਇੱਕ ਨਹੀਂ ਦੋ ਨਹੀਂ 16 ਲੱਖ ਪ੍ਰਾਣੀਆਂ ਨੂੰ ਅੰਮ੍ਰਿਤ ਛਕਾ ਕੇ ਕਲਗੀਆਂ ਵਾਲੇ ਦੇ ਬੇੜੇ ਵਿੱਚ ਬਿਠਾਇਆ। ਸਾਧ ਸੰਗਤ ਜੀ, ਹਰੇਕ ਜਿਹੜਾ ਹਿਰਦਾ ਇਹ ਗੱਲ ਨੂੰ ਸਮਝੇ ਵੀ ਮਹਾਂਪੁਰਖਾਂ ਦੇ ਕਹਿਣ ਤੇ 16 ਲੱਖ ਪ੍ਰਾਣੀ ਅੰਮ੍ਰਿਤ ਛਕ ਗਏ। ਆਪਾਂ ਜਦੋਂ ਆਪਦੇ ਘਰ ਦੀ ਗੱਲ ਕਰਦੇ ਹਾਂ, ਸਾਡੇ ਪਿੱਛੇ 16 ਬੰਦੇ ਨਹੀਂ ਤੁਰਦੇ, ਉਹਨਾਂ ਨੇ 16 ਲੱਖ ਪ੍ਰਾਣੀਆਂ ਨੂੰ ਅੰਮ੍ਰਿਤ ਛਕਾਇਆ। ਇਹ ਸਭ ਨਾਮ ਦਾ ਹੀ ਪ੍ਰਤਾਪ ਆ। ਮਹਾਂਪੁਰਖ ਇਸੇ ਕਰਕੇ ਕਹਿੰਦੇ ਸੀ, ਭਾਈ ਹੁਣ ਤੁਸੀਂ ਵੀ ਇਹ ਨਾਮ ਜਪ ਲਓ। ਨਾਮ ਜਪਣ ਵਾਲਿਆਂ ਦੀ ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰੂ ਗੋਬਿੰਦ। ਜਦੋਂ ਬੰਦਾ ਦੁਨੀਆ ਤੋਂ ਚਲਿਆ ਜਾਂਦਾ, 4 ਦਿਨ ਕੋਈ ਬੰਦਾ ਉਹਦਾ ਨਾਂ ਲੈਂਦਾ, ਮੁੜ ਕੇ ਉਹਨੂੰ ਯਾਦ ਨਹੀਂ ਕਰਦੇ। ਜੇ ਤੁਹਾਨੂੰ ਪਤਾ ਲੱਗ ਜੇ ਲੋਕ ਮਰੇ ਹੋਇਆਂ ਨੂੰ ਕਿੰਨੀ ਜਲਦੀ ਭੁੱਲ ਜਾਂਦੇ ਆ, ਫਿਰ ਤੁਸੀਂ ਇਹਨਾਂ ਲੋਕਾਂ ਨੂੰ ਖੁਸ਼ ਕਰਨਾ ਛੱਡ ਦਿਓਗੇ। ਸਾਧ ਸੰਗਤ ਜੀ, ਇਹ ਭੁੱਲ ਜਾਂਦੇ ਆ। ਤਾਂ ਐਵੇਂ ਮਹਾਂਪੁਰਖਾਂ ਨੇ ਭਾਈ ਜਿੱਥੇ ਵੇਖਣਾ ਅੰਮ੍ਰਿਤ ਛਕਾਉਣਾ, 16 ਲੱਖ ਪ੍ਰਾਣੀਆਂ ਨੂੰ ਅੰਮ੍ਰਿਤ ਛਕਾਇਆ ਕਿ ਝੂਠ ਵਾਲੀ ਕੋਈ ਗੱਲ ਨਹੀਂ। ਪਹਿਲਾਂ ਮਹਾਂਪੁਰਖ ਜਿਹੜੇ ਸੀ ਪਿੰਡਾਂ ਪਿੰਡਾਂ 'ਚ ਵਿਚਰਨਾ, ਪ੍ਰਚਾਰ ਕਰਨਾ, ਫਿਰ ਅੰਮ੍ਰਿਤ ਛਕਾਉਣਾ। ਇਵੇਂ ਸ਼ਰਧਾ ਬੜੀ ਵਧੀ ਸੰਗਤ ਦੀ। ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ, ਉਹਨਾਂ ਅੰਦਰ ਇਕਾਂਤ ਵਿੱਚ ਜੁੜਨ ਦੀ ਭੁੱਖ ਲੱਗਣੀ। ਕਹਿੰਦੇ ਜਦੋਂ ਸ਼ੁਰੂ ਹੋ ਜੇ ਯਾਦ ਕਰਨਾ, ਇਹ ਗੱਲ ਖਿਆਲ ਕਰਨਾ ਕਿ ਉਹੀ ਸੰਗਤ ਆ ਭਾਈ। ਉਹ ਫਿਰ ਬੀਜ ਜਿਹੜਾ ਬੀਜਿਆ ਜਾਣ ਲੱਗ ਗਿਆ। ਤੇ ਇਹ ਆਖਰੀ ਸਵਾਸ ਤੱਕ ਵਾਹਿਗੁਰੂ ਦਾ ਨਾਮ ਜਪਣਾ, ਸਾਧ ਸੰਗਤ ਵਿੱਚ ਬੈਠਣਾ ਵੀ ਆ, ਇਕਾਂਤ ਰੂਪੀ ਗੁਣ ਦਾ ਰਸ ਵੀ ਮਾਣਨਾ। ਸੰਗਤ ਵੀ ਜ਼ਰੂਰੀ ਆ, ਇਕਾਂਤ ਵੀ ਜ਼ਰੂਰੀ ਆ। ਜ਼ਰੂਰ ਪਾਇਓ ਆਪਦੇ ਮਨਾਂ ਤੇ ਝਾਤੀ ਕਿ ਤੁਹਾਨੂੰ 24 ਘੰਟਿਆਂ ਵਿੱਚੋਂ ਕੁਝ ਸਮਾਂ ਇਕਾਂਤ ਵਿੱਚ ਜੁੜਨ ਦੀ ਭੁੱਖ ਲੱਗਦੀ ਆ ਕਿ ਨਹੀਂ। ਜੇ ਨਹੀਂ ਲੱਗਦੀ ਤਾਂ ਸਮਝ ਲੈਣਾ ਸ਼ਰਧਾ ਦੀ ਦਾਤ ਜੇ ਤੁਹਾਡੇ ਤੋਂ ਦੂਰ ਆ। ਗੁਰੂ ਸਾਹਿਬ ਕਿਰਪਾ ਕਰਨ, ਅਰਦਾਸ ਕਰੋ ਮਾਲਕ ਅੱਗੇ। ਅੱਜ ਦੇ ਦੀਵਾਨ ਵਿੱਚ ਇਤਨੀਆਂ ਹੀ ਬੇਨਤੀਆਂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿਗੁਰੂ ਮਹਾਰਾਜ ਕਿਰਪਾ ਕਰਨੀ, ਸਰਬੱਤ ਸੰਗਤਾਂ ਦਾ ਭਲਾ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।